ਦੁੱਧ ਦੇਖਣ ਨੂੰ ਪਤਾ ਲੱਗਾ ਬਾਈ, ਦੇਖਣ ਤੋਂ ਪਤਾ ਲੱਗਦਾ। ਦੇਖੋ ਦੁੱਧ ਬਾਈ, ਐਨ ਚੈੱਕ ਵਰਗਾ ਪਿਆ ਵਾ। ਬਾਈ ਜੀ ਗਰੰਟੀ ਦਿੰਦਾ ਫੁੱਲ।
ਤਾਜ਼ਾ ਦੁੱਧ 60 ਰੁਪਏ ਕਿਲੋ। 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 ਤਾਜ਼ਾ ਦੁੱਧ 60 ਰੁਪਏ ਕਿਲੋ।
ਕਿਹੜਾ ਟਾਈਮ ਕਿਹੜਾ ਹੁੰਦਾ ਵੀਰੇ ਆਪਣਾ?
ਆਪਣਾ ਵੀਰੇ 6 ਵਜੇ ਦਾ ਟਾਈਮ, 6 ਵਜੇ ਤੋਂ ਲੈ ਕੇ 9:30 ਵਜੇ ਤੱਕ।
ਹੁਣ ਸ਼ਾਮ ਨੂੰ 6 ਵਜੇ ਤੋਂ ਲੈ ਕੇ 9:30 ਵਜੇ ਤੱਕ।
ਰਾਤ ਨੂੰ।
ਓਕੇ ਵੀਰੇ। ਦੁੱਧ ਪੂਰੀ ਵਧੀਆ ਗਾਰੰਟੀ
ਵੀਰੇ 6 ਇੱਕ ਫੈਟ ਦੀ ਆਪਣੀ ਗਾਰੰਟੀ ਆ।
ਤਾਜ਼ਾ ਦੁੱਧ 60 ਰੁਪਏ
ਠੀਕ ਆ ਵੀਰੇ। ਕਿੰਨੇ ਰੁਪਏ ਕਿਲੋ? 60 ਰੁਪਏ।
60 ਰੁਪਏ ਵੀਰੇ।
ਕਿਲੋ।
ਠੀਕ ਆ।
ਤਾਜ਼ਾ ਦੁੱਧ
ਲਾਰਾ ਪਿੰਡ ਆ ਬਾਈ ਦਾ।
ਲਹਾਰੇ ਦਾ। ਇਹ 1.5 ਸਾਲ ਹੋ ਗਏ ਵੀਰੇ ਏਦਾਂ ਦੇ ਕੰਮ ਕਰ ਰਹੇ ਆਪਣੇ ਨੂੰ। ਟੇਬਲ ਟੇਬਲ ਹੀ ਲਾ ਰਹੇ ਆਪਾਂ।
1.5 ਸਾਲ ਹੋ ਗਿਆ।
ਹਾਂ।
ਇਹ ਪੂਰੀ ਪੱਕਾ ਹੀ?
ਨਹੀਂ, ਪਹਿਲਾਂ ਲਾਉਂਦੇ ਸੀ ਆਪਾਂ ਹਰਕ੍ਰਿਸ਼ਨ ਸਕੂਲ ਮੂਹਰੇ, ਉੱਥੇ ਡੈਰੀ ਬਣਾਈ ਹੋਈ, ਉੱਥੇ ਘਰ ਦੇ ਬਹਿੰਦੀ ਆ। ਇੱਥੇ ਹੋਏ 4 ਦਿਨ ਹੋਏ ਲਾਏ ਨੂੰ। ਮਤਲਬ ਸਟਾਰਟਿੰਗ ਆਪਾਂ ਇਹ ਤਾਂ ਕੀਤੀ ਸੀਗੀ।
ਵਧੀਆ ਵਧੀਆ ਚੱਲਦਾ।
ਪੂਰਾ ਬਾਬੇ ਦੀ
ਚੱਲੂ, ਬਾਬੇ ਦੀ ਕਿਰਪਾ ਵੀਰੇ, ਤੇਰੇ ਤਾਂ ਊਂ ਰਹਿਮਤ ਆ ਬਾਬੇ ਦੀ। ਬਾਈ ਕੋਲੋਂ ਦੁੱਧ ਖਰੀਦੋ ਬਾਈ, ਬਾਈ ਗਾਰੰਟੀ ਲੈਂਦਾ ਦੁੱਧ ਦੀ।
ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ ਵੀਰਾ ਕਹਿੰਦਾ। ਬਾਈ ਦਾ ਪਿੰਡ ਲਾਹਰਾ ਵਾ ਆ, ਇਹ 100 ਫੁੱਟੇ ਰੋਡ ਤੇ ਖੜਾ ਹੁੰਦਾ ਵਾ। ਨੀਅਰ ਕੀ ਆ ਆਪਣੇ ਉਰੇ?
ਜੈਨ ਮੰਦਿਰ ਵੀਰੇ।
ਜੈਨ ਮੰਦਿਰ ਨੀਅਰ ਹੈਗਾ ਜੈਨ ਮੰਦਿਰ।
ਟਾਂਗਰਾ ਰੋਡ ਪੈ ਗਈ ਆ।
ਹਾਂ, ਨਹੀਂ ਤੁਹਾਨੂੰ ਪਰ ਅੱਜ ਕੱਲ ਦੁੱਧ 'ਚ ਕਿੰਨੀ ਮਿਲਾਵਟ ਹੁੰਦੀ ਆ, ਕੀ ਕੁਝ ਹੁੰਦਾ ਤੁਹਾਨੂੰ ਪਰ ਆਪਣੇ ਜਵਾਕ ਪੀਂਦੇ ਨੇ, ਅੰਦਰ ਜਾ ਕੇ ਪਤਾ ਨਹੀਂ ਉਹਨੇ ਕੀ ਨੁਕਸਾਨ ਕਰਨਾ। ਸਾਰਾ ਕੈਮੀਕਲ ਆ। ਛੋਟੀ ਜਿਹੀ ਇੱਕ 150 ਦੀ ਸ਼ੀਸ਼ੀ ਨਾਲ ਕੁਆਂਟਲ ਕੁਆਂਟਲ ਦੁੱਧ ਤਿਆਰ ਕਰ ਦਿੰਦੇ ਆ। ਬਾਈ ਕਹਿੰਦਾ ਇਹ ਗਾਰੰਟੀ ਆ ਮੇਰੀ, ਚਾਹੇ ਚੈੱਕ ਕਰਾ ਲਿਓ। 60 ਰੁਪਏ ਕਿਲੋ ਇੱਥੇ ਖੜਾ ਹੁੰਦਾ ਬਾਈ। ਬਾਈ ਦਾ ਮਿਹਨਤ ਦਾ ਬਾਈ ਮੁੱਲ ਮੋੜੋ। ਜੇ ਕੋਈ ਵਧੀਆ ਕੰਮ ਕਰਦਾ ਨਾ ਇਦਾਂ ਦਾ, ਕੋਈ ਕੋਈ ਕਰ ਸਕਦਾ ਵਾ, ਨਹੀਂ ਆਪਣੇ ਲੋਕ ਤਾਂ ਬਾਹਰ ਨੂੰ ਭੱਜੀ ਜਾਂਦੇ ਆ। ਤੇ ਵੀਰੇ ਤੋਂ ਦੁੱਧ ਵੱਧ ਤੋਂ ਵੱਧ ਖਰੀਦੋ।
ਅੱਗੇ ਜਿਹੜੀ ਚੀਜ਼ ਲਿਖੀ ਉਹ ਦਿਖਾ ਦਿਓ।
ਹਾਂਜੀ ਵੀਰੇ।
ਜਿਹੜੀ ਚੀਜ਼ ਲਿਖੀ ਹੈ ਜਿੱਥੋਂ ਆਪਣੀ ਰਹਿਮਤ।
ਤਾਜ਼ਾ ਦੁੱਧ 60 ਰੁਪਏ ਕਿਲੋ।
ਅੱਗੇ ਲੱਗੀ ਆ।
ਤਾਜ਼ਾ ਦੁੱਧ 60 ਰੁਪਏ ਕਿਲੋ। ਤਾਜ਼ਾ ਦੁੱਧ 60 ਰੁਪਏ ਕਿਲੋ। ਤਾਜ਼ਾ ਦੁੱਧ 60 ਰੁਪਏ ਕਿਲੋ।
ਤੇ ਰਾਣਾ ਸਾਹਿਬ ਵਾਲੇ ਤੇ ਆਨੰਦ ਸਿੰਘ ਮੈਂ ਵੀ ਮੰਨਦਾ ਵੀਰੇ।
ਤਾਜ਼ਾ ਦੁੱਧ 60 ਰੁਪਏ ਕਿਲੋ।
ਕਰਦੇ ਆਪਾਂ ਵੀਰੇ ਸੰਗਤ।
ਤਾਜ਼ਾ ਦੁੱਧ 60 ਰੁਪਏ ਕਿਲੋ।
ਵੀਰਾ ਬਾਬਾ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਰਾਣਾ ਸਾਹਿਬ ਨੂੰ ਮੰਨਦੇ ਆ ਵੀਰਾ।
ਕਿਲੋ।
ਆਹ ਗੱਡੀ 'ਚ ਵੀਰਾ ਵੇਚਣ ਆਉਂਦਾ।
60 ਰੁਪਏ ਕਿਲੋ।
6:30 ਤੋਂ ਲੈ ਕੇ 9:30 ਵਜੇ ਤੱਕ ਬਈ ਉਰੇ ਖੜਾ ਹੁੰਦਾ।
60 ਰੁਪਏ ਕਿਲੋ।
ਬਾਈ ਪਿਓਰ ਪੂਰਾ ਗਾਰੰਟੀ ਲੈਂਦਾ ਬਾਈ ਦੁੱਧ ਦੀ।
60 ਰੁਪਏ ਕਿਲੋ।
ਜਿਹੜਾ ਬੰਦਾ ਮਿਹਨਤ ਕਰਦਾ ਬਾਈ, ਬਾਈ ਦਾ ਮਿਹਨਤ ਦਾ ਮੁੱਲ ਮੋੜੋ।
60 ਰੁਪਏ ਕਿਲੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਤਾਜ਼ਾ ਦੁੱਧ 60 ਰੁਪਏ ਕਿਲੋ।
ਤਾਂ ਕਿ ਵੀਰੇ ਤੋਂ ਵੱਧ ਤੋਂ ਵੱਧ ਲੋਕ ਦੁੱਧ ਖਰੀਦਣ। ਦੁੱਧ ਦੀ ਹੈਗੀ ਗਾਰੰਟੀ ਆ, ਤੁਹਾਨੂੰ ਨਹੀਂ ਪਤਾ ਕੈਮੀਕਲ ਬਹੁਤ ਆ ਲੁਧਿਆਣੇ 'ਚ ਤਾਂ।
ਇਹ ਵਾਪਸੀ ਵੀਰੇ।
ਮੱਝਾਂ ਹੀ ਪਹਿਲੀ ਗੱਲ ਤਾਂ ਕਿਸੇ ਕੋਲ ਵੀਰੇ ਹੁਣ ਮੱਝਾਂ ਰੱਖੀਆਂ ਨਹੀਂ ਹੋਈਆਂ, ਦੁੱਧ ਵੱਧ ਚਾਹੀਦਾ, ਮੱਝਾਂ ਘੱਟ ਨੇ। 60 ਰੁਪਏ ਕਿਲੋ ਗਾਰੰਟੀ ਨਹੀਂ, ਤੁਸੀਂ 70 70 ਰੁਪਏ ਕਿਲੋ ਪਾਣੀ ਮਿਲੀ ਜਾਂਦਾ ਸ਼ਹਿਰ 'ਚ, ਕਿਸੇ ਕੰਮ ਦਾ ਨਹੀਂ। ਬਾਈ ਜੀ ਗਾਰੰਟੀ ਦਿੰਦਾ ਫੁੱਲ। ਜੇ ਕੋਈ ਲਾਂਭਾ ਹੋਇਆ ਬਾਈ ਕਹਿੰਦਾ ਲਾਂਭਾ ਆਉਣ ਹੀ ਦਿੰਦੇ ਆ। ਦੁੱਧ ਦਿਖਾਉਂਦੇ ਆ ਉਹਨੂੰ, ਦੁੱਧ ਦੇਖਣ ਨੂੰ ਪਤਾ ਲੱਗਾ ਬਾਈ, ਦੇਖਣ ਤੋਂ ਪਤਾ ਲੱਗਦਾ। ਦੇਖੋ ਦੁੱਧ ਬਾਈ ਐਨ ਚੈੱਕ ਵਰਗਾ ਪਿਆ ਵਾ, ਬਹੁਤ ਵਧੀਆ। ਨਾਲੇ ਬਾਈ ਦੀ ਮਿਹਨਤ ਦਾ ਮਿਹਨਤ ਕਰ ਰਿਹਾ ਬਾਈ ਆਪਣੀ। ਦੁੱਧ ਵੀ ਦੇਖ ਲਓ, ਚਾਹੇ ਸੈਂਪਲ ਟੈਸਟ ਕਰਾ ਲਿਓ, ਉਹ ਦੇਖੋ। ਠੀਕ ਆ ਵੀਰੇ, ਧੰਨਵਾਦ। ਚੱਲੂ ਕੰਮ ਬਾਬੇ ਦੀ ਕਿਰਪਾ ਨਾਲ ਤਾਂ।
ਤਾਜ਼ਾ ਦੁੱਧ।